ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ
ਸ਼ਾਂਤ ਰਸ ਸੰਤਾਂ ਵਾਲਾ ਗੁਣ ਸੀ, ਪਰ ਤਖਤ ਤੇ ਬੈਠੇ ਜਹਾਂਗੀਰ ਨੇ
ਸ਼ਾਂਤ ਰਸ ਸੰਤਾਂ ਵਾਲਾ ਗੁਣ ਸੀ, ਪਰ ਤਖਤ ਤੇ ਬੈਠੇ ਜਹਾਂਗੀਰ ਨੇ
ਸੰਤ ਤੇ ਹਮਲਾ ਕੀਤਾ,
ਸੰਤ ਤੇ ਹਮਲਾ ਕੀਤਾ,
ਜ਼ਬਰ ਕੀਤਾ, ਜ਼ੁਲਮ ਕੀਤਾ।
ਜ਼ਬਰ ਕੀਤਾ, ਜ਼ੁਲਮ ਕੀਤਾ।
ਆਖਰ ਨੂੰ ਪੰਚਮ ਪਾਤਸ਼ਾਹ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ।
ਆਖਰ ਨੂੰ ਪੰਚਮ ਪਾਤਸ਼ਾਹ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹਾਦਤ ਦਾ ਜਾਮ ਪੀਣਾ।
ਪਰ ਉਸ ਵਕਤ ਪੰਚਮ ਪਾਤਸ਼ਾਹ ਨੇ
ਪਰ ਉਸ ਵਕਤ ਪੰਚਮ ਪਾਤਸ਼ਾਹ ਨੇ
ਤੱਤੀ ਤਵੀ ਤੇ ਬੈਠ ਕੇ
ਤੱਤੀ ਤਵੀ ਤੇ ਬੈਠ ਕੇ
ਆਉਣ ਵਾਲੇ ਭਵਿੱਖ ਵੱਲ ਇਸ਼ਾਰਾ ਕਰ ਦਿੱਤਾ ਸੀ ਕਿ ਬਾਦਸ਼ਾਹ ਜਹਾਂਗੀਰ, ਇੱਕ ਗੱਲ ਯਾਦ ਰੱਖੀ, ਮੇਰੀ ਸਦਾ ਕੋ ਦੀਵਾਨਾ ਤੋ ਮੁਮਕਿਨ ਹੈ,
ਆਉਣ ਵਾਲੇ ਭਵਿੱਖ ਵੱਲ ਇਸ਼ਾਰਾ ਕਰ ਦਿੱਤਾ ਸੀ ਕਿ ਬਾਦਸ਼ਾਹ ਜਹਾਂਗੀਰ, ਇੱਕ ਗੱਲ ਯਾਦ ਰੱਖੀ, ਮੇਰੀ ਸਦਾ ਕੋ ਦੀਵਾਨਾ ਤੋਂ ਮੁਮਕਿਨ ਹੈ,
ਮਗਰ ਬਦਲਤੇ ਵਕਤ ਕੀ ਰਫ਼ਤਾਰ ਕੋ ਕੌਣ ਰੋਕੇਗਾ।
ਮਗਰ ਬਦਲਤੇ ਵਕਤ ਕੀ ਰਫ਼ਤਾਰ ਕੋ ਕੌਣ ਰੋਕੇਗਾ?
ਮੈਨੂੰ ਮੇਰੇ ਸਰੀਰ ਤੇ ਜ਼ੁਲਮ ਕਰਕੇ ਸ਼ਹੀਦ ਕਰ ਦੇਗਾ, ਪਰ ਯਾਦ ਰੱਖੀ ਹਰਗੋਬਿੰਦ ਕੀ ਤਲਵਾਰ ਕੋ ਕੌਣ।
ਮੈਨੂੰ ਮੇਰੇ ਸਰੀਰ ਤੇ ਜ਼ੁਲਮ ਕਰਕੇ ਸ਼ਹੀਦ ਕਰ ਦੇਗਾ, ਯਾਦ ਰੱਖੀ ਹਰਗੋਬਿੰਦ ਤਲਵਾਰ।